ਤਾਂ ਹੈਲੋ ਦੋਸਤੋ, ਕੀ ਹਾਲ ਨੇ? I hope ਸਭ ਵਧੀਆ ਹੋਣਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੀ ਰਾਤ ਤੋਂ ਹੀ ਕੀਰਤਪੁਰ ਸਾਹਿਬ ਤੇ ਪੰਜਾਬ ਦੇ ਕਈ ਹੋਰ ਏਰੀਆ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਇਹਨਾਂ ਮੀਂਹਾਂ ਦੇ ਨਾਲ ਸਾਡੇ ਕੀਰਤਪੁਰ ਸਾਹਿਬ ਦੇ ਵਿੱਚ ਕਿੱਥੇ-ਕਿੱਥੇ ਕੀ-ਕੀ ਪ੍ਰਭਾਵ ਪਏ ਨੇ, ਉਹ ਮੈਂ ਤੁਹਾਨੂੰ ਵੀਡੀਓ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਸਭ ਤੋਂ ਪਹਿਲਾਂ ਅਗਰ ਅਸੀਂ ਗੱਲ ਕਰੀਏ ਬਾਬਾ ਗੁਰਦਿੱਤਾ ਜੀ ਦੀ ਚੜ੍ਹਾਈ ਦੇ ਉੱਤੇ, ਬਾਬਾ ਗੁਰਦਿੱਤਾ ਜੀ ਦੀ ਚੜ੍ਹਾਈ ਦੇ ਉੱਤੇ ਪੇੜ ਗਿਰ ਗਏ ਹੋਏ ਹਨ, ਜਿਸ ਦੇ ਨਾਲ ਆਵਾਜਾਈ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੀ ਹੈ। ਇਸ ਦੀ ਓਪੋਜ਼ਿਟ ਸਾਈਡ ਤੇ ਜਿਹੜਾ ਲਵਡੇਲ ਸਕੂਲ ਦੀ ਬੈਕ ਸਾਈਡ ਤੋਂ ਰਸਤਾ ਜਾਂਦਾ ਹੈ ਨਹਿਰ ਵਾਲਾ, ਉੱਥੇ ਵੀ ਪੇੜ ਗਿਰੇ ਹੋਏ ਹਨ, ਜਿਸ ਦੇ ਕਰਕੇ ਇਹ ਰਸਤਾ ਬਲੌਕ ਹੋ ਗਿਆ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕੀਰਤਪੁਰ ਸਾਹਿਬ ਦੀ ਮੇਨ ਖੱਡ ਦੀ। ਇਸ ਖੱਡ ਦੇ ਵਿੱਚ ਪਾਣੀ ਪਿਛਲੇ ਦਿਨਾਂ ਨਾਲੋਂ ਤਾਂ ਘੱਟ ਹੈ, ਕਿਉਂ ਕਰਕੇ ਬਾਰਿਸ਼ ਥੋੜ੍ਹੀ ਘੱਟ ਚੱਲ ਰਹੀ ਹੈ ਤੇ ਪਾਣੀ ਅੱਗੇ ਵਹਾਅ ਕਰਕੇ ਲੰਘ ਗਿਆ ਹੈ। ਲੇਕਿਨ ਪਾਣੀ ਦਾ ਰੰਗ ਦੱਸ ਰਿਹਾ ਹੈ ਕਿ ਕਿਸ ਤਰ੍ਹਾਂ ਪਹਾੜ ਆਪਣੇ ਨਾਲ ਇਹ ਪਾਣੀ ਬਹਾ ਕੇ ਲਿਜਾ ਰਿਹਾ ਹੈ। ਇਸ ਤੋਂ ਅਗਲਾ ਦ੍ਰਿਸ਼ ਜਿਹੜਾ ਹੈ, ਇਹ ਬਿਲਕੁਲ ਦੇਵਕੀ ਦੇਵੀ ਸਕੂਲ ਦੇ ਨਾਲ ਹੈ। ਇੱਥੇ ਪਹਾੜ ਦੇ ਨਾਲ ਬੂਟੇ ਵੀ ਗਿਰੇ ਹੋਏ ਹਨ, ਰੋਡ ਬਿਲਕੁਲ ਬੰਦ ਹੈ ਤੇ ਇੱਕ ਖੰਭਾ ਵੀ ਬਿਜਲੀ ਦਾ ਗਿਰਿਆ ਹੋਇਆ ਹੈ। ਤੁਸੀਂ ਦੋਸਤੋ ਇਸ ਰਸਤੇ ਤੇ ਆਉਣ ਦਾ ਫਿਲਹਾਲ ਗੁਰੇਜ਼ ਕਰਨਾ, ਕਿਉਂ ਕਰਕੇ ਇੱਥੇ ਸ਼ਾਇਦ ਕਰੰਟ ਵੀ ਲੱਗ ਸਕਦਾ ਹੈ ਜਾਂ ਕੋਈ ਹੋਰ ਵੀ ਦਿੱਕਤ ਆ ਸਕਦੀ ਹੈ। ਕਿਉਂ ਕਰਕੇ ਪਹਾੜ ਬਿਲਕੁਲ ਨਾਲ ਨਾਲ ਨੇ, ਇੱਥੇ ਲੈਂਡਸਲਾਈਡਿੰਗ ਟਾਈਪ ਹੁੰਦਾ ਰਹਿੰਦਾ ਹੈ ਤੇ ਨੁਕਸਾਨ ਵੀ ਹੁੰਦੇ ਰਹਿੰਦੇ ਹਨ। ਤੇ ਇਸ ਤੋਂ ਬਾਅਦ ਅਸੀਂ ਦਿਖਾਵਾਂਗੇ ਤੁਹਾਨੂੰ ਅਗਲਾ ਵਿਊ। ਇਹ ਵਿਊ ਵੀ ਉਸੇ ਨਹਿਰ ਦੀ ਪਟਰੀ ਦਾ ਹੈ, ਜਿੱਥੇ ਕਿ ਇੰਨਾ ਜ਼ਿਆਦਾ ਗਾਰਾ ਹੈ ਕਿ ਬੰਦਾ 1.5 ਤੋਂ 2 ਫੁੱਟ ਗਾਰੇ ਦੇ ਵਿੱਚ ਧੱਸ ਜਾਵੇਗਾ। ਉਸ ਤੋਂ ਬਾਅਦ ਦੇਖੋ, ਇਹ ਹੈ ਸਾਡੇ ਭੁਪਿੰਦਰ ਭਾਜੀ, ਜਿਹੜੇ ਨਹਿਰ ਤੇ ਚਾਂਪਾਂ ਦਾ ਕੰਮ ਕਰਦੇ ਹਨ। ਇਹਨਾਂ ਦਾ ਘਰ ਪਹਾੜੀ ਦੇ ਬਿਲਕੁਲ ਨਾਲ ਹੈ ਤੇ ਜਦੋਂ ਦੀ ਬਾਰਿਸ਼ ਲੱਗੀ ਹੋਈ ਹੈ, ਇਹ ਪੂਰਾ ਪਰਿਵਾਰ ਸਹਿਮਿਆ ਹੋਇਆ ਹੈ। ਇਹਨਾਂ ਨੇ ਆਪਣਾ ਸਾਰਾ ਸਮਾਨ ਚੱਕ ਕੇ ਮੂਹਰਲੇ ਕਮਰਿਆਂ ਦੇ ਵਿੱਚ ਸ਼ਿਫਟ ਕਰ ਲਿਆ ਹੈ ਤੇ ਆਪ ਵੀ ਉਸੇ ਕਮਰੇ ਦੇ ਵਿੱਚ ਬੈਠੇ ਹਨ। ਇਹਨਾਂ ਦਾ ਦੱਸਣਾ ਇਹ ਹੈ ਕਿ ਰਾਤ ਦੀ ਮਿੱਟੀ ਤੇ ਪਹਾੜ ਦੇ ਪੀਸ ਉੱਪਰੋਂ ਟੁੱਟ-ਟੁੱਟ ਕੇ ਆ ਰਹੇ ਹਨ, ਜਿਨ੍ਹਾਂ ਨੇ ਇਹਨਾਂ ਦਾ ਇੱਕ ਛੋਟਾ ਕਮਰਾ ਪਿੱਛੇ ਜਿਹੜਾ ਹੈ ਉਸ ਨੂੰ ਤੋੜ ਦਿੱਤਾ ਹੈ ਤੇ ਕਾਫੀ ਜ਼ਿਆਦਾ ਨੁਕਸਾਨ ਕਰ ਦਿੱਤਾ ਹੈ। ਮੈਂ ਵੀ ਉੱਪਰੋਂ ਪੂਰਾ ਵਿਊ ਲਿਆ, ਇਹਨਾਂ ਦਾ ਉਹ ਕਮਰਾ ਮਿੱਟੀ ਗਾਰੇ ਦੇ ਨਾਲ ਭਰਿਆ ਹੋਇਆ ਹੈ। ਜਿੱਥੇ ਆਹ ਟੀਨ ਪਈ ਹੋਈ ਹੈ, ਇਹੀ ਉਹ ਕਮਰਾ ਹੈ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਵਿਊ, ਆਹ ਦੇਖੋ, ਅੰਦਰੋਂ ਦੀ ਸਾਰਾ ਇਹ ਗਾਰੇ ਨਾਲ ਭਰਿਆ ਹੋਇਆ ਹੈ ਤੇ ਮੂਹਰੇ ਵਾਲੀ ਕੰਧ ਸਾਰੀ ਤੋੜ ਦਿੱਤੀ ਹੈ। ਅਗਰ ਦੂਸਰੀ ਸਾਈਡ ਤੋਂ ਆਪਾਂ ਨਿਗਾਹ ਮਾਰੀਏ ਤਾਂ ਜਿਹੜਾ ਇਹਨਾਂ ਦਾ ਮੇਨ ਕਮਰਾ ਹੈ, ਜਿੱਥੇ ਇਹ ਆਪ ਰਹਿੰਦੇ ਹਨ, ਉੱਥੇ ਵੀ ਮਿੱਟੀ ਬਿਲਕੁਲ ਨਾਲ ਲੱਗ ਰਹੀ ਹੈ ਤੇ ਪੂਰਾ ਜ਼ੋਰ ਮਾਰ ਰਹੀ ਹੈ। ਭਾਜੀ ਹੋਰਾਂ ਨੂੰ ਡਰ ਹੈ ਕਿ ਸਾਡਾ ਕਮਰਾ ਕਿਤੇ ਮਿੱਟੀ ਦੇ ਨਾਲ ਢਹਿ ਨਾ ਜਾਵੇ। ਤੇ ਤੁਹਾਡੇ ਏਰੀਏ ਦਾ ਕੀ ਹੈ ਹਾਲ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ।